ਪ੍ਰਧਾਨ ਕਹਿੰਦਾ ਆਪਣੇ ਖੇਤ ਮਾ ਆਪੇ ਵੱਢਣੀ ਬਾਈ। ਇਹ ਇੰਨਾ ਡਰ ਲੱਗਦਾ ਬਾਈ।
ਬਾਹਰ ਨਾ ਗਿਰੇ
ਆਹੋ।
ਮੰਨਣਾ।
ਲਓ ਜੀ ਬਾਈ, ਖਿੱਚਿਆ ਵਾ ਕੰਮ ਮਸ਼ੀਨ ਵਾਲੇ ਬਾਈ ਨੇ, ਪ੍ਰਧਾਨ ਬਾਈ ਮਗਰ ਮਗਰ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਤੜਕੇ ਤੜਕੇ ਬਾਈ ਨੇ ਮਸ਼ੀਨ ਚਲਾਤੀ ਕੰਬਾਈਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਨਹੀਂ, 9 ਵੱਜ ਗਏ।
ਨਾ ਨਾ, ਨੰਬਰ ਤਾਂ ਪਹਿਲੇ ਹੀ ਸਾਂਭਿਆ ਹੈਂ।
ਨੰਬਰ ਪਹਿਲਾ 5:30 ਵਜੇ ਮੈਂ ਜਾਇਆ ਕਾਲੇ ਕੋਲ।
ਅੱਛਾ
ਇਹਨੇ ਕਮਾਲਪੁਰ ਜਾਣਾ ਵੱਢਣ ਫਿਰ।
ਬਾ ਠੀਕ ਆ ਜੀ।
ਮੈਂ ਕਿਹਾ ਪਹਿਲਾਂ ਮੇਰੀ ਵੱਢਦੇ ਬਾਈ।
ਅੱਜ ਵਿਹਲਾ ਹੋ ਜਾਊਗਾ ਬਾਈ ਕਣਕ ਵੱਲੋਂ।
ਹਾਂ, ਅੱਜ ਵਿਹਲੇ ਆ। ਹਾਂ, ਕਣਕ ਵੱਲੋਂ ਵਿਹਲੇ ਆ ਅੱਜ ਬਾਈ।
ਅੱਜ ਤੁਹਾਨੂੰ ਦਿਖਾ ਵੀ ਦਿੰਦੇ ਕਣਕ ਉੱਪਰ ਤੇ ਲਾਲ ਲੱਗਦੀ ਪ੍ਰਧਾਨ ਐਨ ਦੇਖਣ ਨੂੰ, ਜਿੱਕਣਾ ਗੋਲਡਨ ਕਲਰ ਦੀ ਹੁੰਦੀ ਹੈ।
ਹਾਂ ਹਾਂ, ਹੋਰ ਕਿਆ।
ਦੇਖੋ ਬਾਈ ਤੁਸੀਂ ਕਣਕ ਦਾ ਰੰਗ ਬਦਲ ਲਿਆ।
ਹੂੰ
ਬਾਕੀ ਪ੍ਰਧਾਨ ਨੇ ਮੋਟਰ ਦਾ ਲਾਹਾ ਤੜਕੇ ਤੜਕੇ ਮੋਟਰ ਵੀ ਦੱਬ ਲਈ, ਇੱਕ ਲਾਗ ਵੀ ਗਿੱਲੀ ਕਰਤੀ ਥੋੜੀ ਬਚਾਓ ਰਿਹਾ।
ਹੂੰ ਲਾਗ ਵੀ ਗਿੱਲੀ ਹੋ ਗਈ। ਹਾਂ ਹਾਂ,
ਪ੍ਰਧਾਨ ਜੀ ਇੱਕ ਦੋ ਦਿਨ ਪਹਿਲਾਂ ਪਾਣੀ ਹੁੰਦਾ ਫੇਰ ਕਰ ਜੇ ਕਰਦੀ, ਤਾਜ਼ੇ ਪਾਣੀ ਕੁਛ ਨਹੀਂ ਹੁੰਦਾ।
ਨਹੀਂ ਮੈਂ ਦੇਖਿਆ ਨਹੀਂ ਹੈਗਾ, ਥੋੜੀ ਖੱਡ ਪੈ ਗਈ।
ਅੱਛਾ, ਮੋਟਰ ਬੰਦ ਕਰਨੀ ਜੀ ਨਹੀਂ ਕਰਦਾ।
ਹਾਂ ਦੇਖੋ ਨਾ,
ਹਾਂ ਕਿ ਪਾਵਰ ਪੂਰੀ ਪੂਰੀ ਆਉਂਦੀ ਬਾਈ।
ਆਪਣੇ ਲਾਈਟ ਕਹਾ ਸਾਡੇ ਬਹੁਤ ਘੱਟ ਆਉਂਦੀ ਆ, ਲੰਬਾ ਕੰਮ ਚੱਲਦਾ ਨਾ।
ਅੱਛਾ ਬਸ ਬਾਈ ਆਹੀ ਇੰਨੀ ਕੁ ਜਗ੍ਹਾ ਗਿੱਲੀ ਤੀ, ਇਹਦਾ ਕੰਮ ਨਿਬੜ ਗਿਆ।
ਬਸ
ਬਾਕੀ ਟਾਈਮ ਤਾਂ ਕੁਛ ਵੀ ਨਹੀਂ ਲੱਗਿਆ, ਪਹਿਲਾ ਘੇਰਾ ਦੇ ਵੀ ਦਿੱਤਾ ਮਸ਼ੀਨ ਨੇ।
ਲੈ ਹੋਰ ਕੀ ਆ,
ਬੰਬੂ ਵੀ ਪਾਉਣਾ ਹੋਈ ਨੇੜੇ ਨੂੰ।
ਬੰਬੂ ਪਾਉਂਦੇ ਆ ਹੋਰ ਮਾਰੇ ਫਿਰ ਤਾਂ ਅਸੀਂ ਟਾਪੋ ਟਾਪ ਜਾਣਾ।
ਹਾਂ ਕਿ ਬੰਬੂ ਭਰਦਾ ਨਹੀਂ ਇੰਨੀ ਛੇਤੀ।
ਹਾਂ, ਭਰਦਾ ਨਹੀਂ ਹਲੇ।
ਹਾਂ ਕਣਕ ਹੂੰ ਹੂੰ ਕਿਉਂਕਿ ਬਾਈ ਇਹ ਜਿਹੜੀ ਕਣਕ ਹੈ, ਕਣਕ ਛੇਤੀ ਛੇਤੀ ਨਹੀਂ ਭਰਦੀ ਹੈਗੀ।
ਹਾਂ, ਆ ਵੀ ਛੱਡ ਛੱਡ ਹੋ ਗਈ ਨਾ। ਕਣਕ ਭਰਦੀ ਕਿਸੇ ਗੱਲ ਗੱਲੇ।
ਜੀਰੀ ਵਾਲਾ ਭਰ ਜਾਂਦਾ ਕਣਕ ਤਾਂ ਕਿਸੇ ਗੱਲ ਗਲੇ ਭਰਦੀ ਹੈ।
ਹੋਰ ਕਿਆ, ਚੱਲਦਾ ਟਿਕਾ ਗਿਆ ਮੁੰਡਾ ਅੱਜ।
ਨਾ ਨਾ ਵੱਢਦਾ ਵਧੀਆ ਬੰਦਾ। ਬਾਕੀ ਪ੍ਰਧਾਨ ਬਾਈ ਮੈਂ ਕਹਿੰਦਾ ਟਰੈਕਟਰ 40 ਪੱਲੇ ਜਾਵੇ, ਮੈਂ ਕਿਹਾ ਪਤਾ ਨਹੀਂ ਇੰਨੀ ਤੇਜ਼ ਕਿਆ ਹੋ ਗਿਆ ਪ੍ਰਧਾਨ ਨੂੰ।
ਮੈਨੂੰ ਕਾਲੇ ਨੇ ਕਹਿਤਾ ਵੀ ਵਢਾ ਲਾ ਪਹਿਲਾਂ ਆਪਣਾ ਨੰਬਰ ਲਵਾ ਲਾ। ਹਾਂ
ਤੇ ਮੈਂ ਦੇਖਾਂ ਮੈਂ ਪ੍ਰਧਾਨ ਨੇ ਰੂਟ ਕਿੱਧਰ ਦਾ ਫੜ ਲਿਆ, ਤੇ ਯਾਦ ਆ ਗਿਆ ਵੀ ਲਾਗ ਵੱਢੀ ਉੱਥੇ ਨੂੰ ਚੱਲਿਆ ਇਹ।
ਦੇਖ ਲਾ। ਹਾਂ ਹਾਂ ਹਾਂ, ਹੋਰ ਕਿਆ, ਜੇ ਲਾਗ ਪਰ ਨਾ ਵੱਢੀ ਵੀ ਹੁੰਦੀ ਫਿਰ ਮੈਂ ਭਰਨਾ ਨਹੀਂ ਦਾ ਸਾਰਾ ਕੁਛ।
ਹਾਂਜੀ ਅੱਛਾ
ਹੂੰ
ਬਾਈ ਇੱਕ ਹੈ ਜਿਹੜੇ ਹੈਲਮਟ ਜੇ ਪਾਏ ਪਏ ਨਾ, ਨਜ਼ਾਰਾ ਆਇਆ ਪਿਆ ਏ, ਡਰੇ ਲੱਗਦਾ ਬਾਈ।
ਹੋਰ ਕਿਆ।
ਗਲੀ ਵਾਲਾ ਟਰਾਲਾ ਲਿਆਂਦਾ ਪਾ ਕੇ।
ਅੱਜ 16 ਫੁੱਟ, 16 ਫੁੱਟ
ਹਾਂ, ਮੈਂ ਕਿਹਾ ਵਿੱਚ। ਹਾਂ ਹਾਂ, ਮੈਨੇ 16 ਫੁੱਟ ਹੈ।
ਵਿੱਚ ਵਿੱਚ ਇਹ ਭਰਨਾ ਪ੍ਰਧਾਨ ਨੇ।
ਉਹ ਵੀ ਬਹੁਤ ਆ।
16 ਫੁੱਟਾ ਟਰਾਲਾ ਬਾਈ, 2 ਕਿੱਲੇ ਦਾ ਮਾਲ ਪਾਉਣਾ ਸੀ। ਸਾਫ ਆ ਵਿੱਚ ਦੇ? ਹਾਂ, ਸਾਫ ਜਾਈ ਆ ਬਾ, ਮਾੜਾ ਜਿਹਾ ਮੋਟਾ ਏ।
ਇਹ ਕਾਫੀ ਹੈ,
ਉਹ ਟਾਕੀ ਖੋਲ ਲੈ ਬਾਈ। ਨਹੀਂ ਖੋਲਾਂ?
ਕਾਫੀ ਖੋਲਣੀ ਆ ਮੈਨੇ। ਹਾਂ, ਮੈਨੇ ਖੋਲੀ ਬਾਈ।
ਟਾਕੀ ਖੋਲ ਕੇ ਬਾਈ ਸਾਫ ਕਰ ਦਈਏ।
ਪਹਿਲਾਂ ਕਣਕ ਇਹਦੇ ਵਿੱਚ ਰੱਖਣਾ।
ਅੱਛਾ
ਮੈਂ ਚਲਾ ਲਾ ਕੇ ਰਾਣੀ ਬਣ ਗਈ।
ਹਾਂ, ਨਜ਼ਾਰਾ ਬੰਨਿਆ ਪ੍ਰਧਾਨ ਬੰਦੇ ਨੇ ਅੱਜ ਕਿ ਨਹੀਂ?
ਹਾਂ, ਅੱਜ ਇੱਕ ਨੰਬਰ ਆ ਮੁੰਡਾ, ਪਰ ਹੁਣ ਐ ਨਹੀਂ ਨਾ ਪਤਾ ਲੱਗਦਾ ਹੈਗਾ ਵੀ ਕਿੱਧਰੋਂ ਦੇਖਦਾ।
ਅੱਜ ਮੁੰਡਾ ਐਨਕਾਂ ਕਰਕੇ ਹੈ ਬਾਈ।
ਹਾਂ, ਸਾਨੂੰ ਹੱਥ ਖੜਾ ਕਰਦਾ ਜਦੋਂ ਪਤਾ ਲੱਗਦਾ ਵੀ ਸਾਡੇ ਕਿਹਨੂੰ ਦੇਖਦਾ।
ਆਹ ਜਿਹੜਾ ਮਾਸਕ ਵਧੀਆ ਬਾਈ ਜਿਹੜਾ ਲੱਗਿਆ ਹੋਇਆ ਗਰਦੇ ਗੁਰਦੇ ਤੇ।
ਹਾਂ, ਹੁਣ ਡਰਾਈਵਰ ਵਧੀਆ ਕਰਦਾ, ਨਾਲੇ ਮੁੰਡਾ ਖੁੰਡਾ, ਠੀਕ ਨਹੀਂ ਗੱਲ, ਕੁਝ ਬੋਲਦਾ ਨਹੀਂ ਹੈਗਾ।
ਬਾਕੀ ਪ੍ਰਧਾਨ ਕਿੰਨੇ ਦਿਨ ਦਾ ਕੰਮ ਰਹਿ ਗਿਆ?
ਬਾਪਾ 4 ਦਿਨ ਦਾ ਕੰਮ ਰਹਿ ਗਿਆ। ਹਾਂਜੀ, ਠੀਕ ਆ।
ਆ ਪ੍ਰਧਾਨ ਕਹਿੰਦਾ ਕਿਆ ਕਰਦਾ ਪ੍ਰਧਾਨ ਕੋਕੇ ਜੜ ਤੇ।
ਹਾਂ, ਹੁਣ ਠੀਕ ਆ ਮੁੰਡਾ। ਹਾਂ, ਹੌਲੀ ਚਲਾ ਰਿਹਾ ਨਾ।
ਬਾਈ ਓਏ, ਮਸ਼ੀਨ ਕੱਲੀਓ ਚੱਲਦੀ। ਪ੍ਰਧਾਨ ਗੇੜਾ ਤੁਸੀਂ ਲਾਇਆ ਹੁਣ। ਲੈ ਲੈ ਪ੍ਰਧਾਨ, ਆਪੇ ਚੈੱਕ ਕਰਕੇ ਆ ਗਏ ਜੇ ਕਾਰੀਗਰ ਹੈ।
ਮੈਨੂੰ ਐ ਲੱਗਿਆ ਵੀ ਕਿਹੜਾ ਦਾਣਾ ਕਹਿੰਦੇ ਜਿਹੜੀ ਗਿਰ ਕੇ ਨਰਮ ਆਊ ਚਾ ਆ ਹਰੀ ਦੀ ਵਰਤੋਂ ਹੋ
ਹਾਂ ਅੱਛਾ, ਉਹ ਨਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਆਏ ਆ ਕਾਰੀਗਰ ਤਾਂ ਕਾਰੀਗਰ ਆ। ਦੇਖ ਲੈ ਆ ਉਤਰ ਕੇ ਤੈਨੂੰ ਚੈੱਕ ਕਰਾ ਗਿਆ ਕਿ ਮੀਟਰ ਕਿ ਨਹੀਂ।
ਚੈੱਕ ਆ ਗਿਆ ਬਾਈ।
ਪਤਾ ਨਹੀਂ ਇੱਕ ਗੱਲ ਹੈ, ਜਿਹੜੀ ਆਹ ਟਾਈਮ ਦੀ ਵੱਢ ਹੋ ਜਵੇ ਤੂੜੀ ਦੇ ਨਜ਼ਾਰੇ ਆ।
ਤੂੜੀ ਦੇਖ ਲੈ ਹੁਣ ਤੂੰ।
ਨਿਰੀ ਤੂੜੀ ਉਹ ਪਈ ਹੈ ਤੇਰੀ।
2 ਕਿੱਲਿਆਂ ਚੋਂ 6 ਟਰਾਲੀਆਂ ਬਣ।
ਪ੍ਰਧਾਨ ਜੇ ਕੋਈ ਦਾਣਾ ਰਹਿ ਵੀ ਜਾਵੇ ਇੱਕ ਅੱਧਾ, ਫਿਰ ਤੂੜੀ ਵਾਲੀ ਜਾਏਗਾ।
ਨਹੀਂ, ਕੋਈ ਗੱਲ ਨਹੀਂ।
ਹਾਂ, ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਹਾਂ, ਬਹਿਣਾ ਨੇ ਸਿੱਟੀ ਵੀ ਇੱਕ ਦੋ ਜਗ੍ਹਾ ਮੁੰਡਾ ਚੱਕ ਰਿਹਾ, ਮੈਂ ਦੇਖ ਲਿਆ।
ਹਾਂ, ਕਿਉਂਕਿ ਬਾਈ ਆ ਦੇਖੋ ਨਿਰੀ ਤੂੜੀ ਉਹ ਪਈ ਆ ਉੱਪਰ।
ਤੀਲ ਕੋ ਆਮਨੇ ਬਹੁਤ ਆ।
ਨਜ਼ਾਰਾ ਲਿਆਤਾ ਹੈ ਪ੍ਰਧਾਨ। ਪ੍ਰਧਾਨ ਤਾਂ ਹੀ ਤੜਕੇ ਤੜਕੇ ਕਹੀ ਗਿਆ ਵੀ ਤੜਕੇ ਨਾ।
ਤਾਂ ਹੋਰ ਕਿਆ, ਮੈਂ ਤਾਂ ਰਾਤ ਨੂੰ ਵਢਾਉਣੀ ਸੀ ਜਾਂ ਸਵੇਰੇ ਹੁਣ 9 ਵਜੇ ਬਸ।
ਹਾਂ, ਬਸ 2 ਨੰਬਰ ਦੇ ਆ ਨਾ। ਠੀਕ ਹੈ। ਬਾਕੀ ਭਾਈ ਦੇਖ ਲਓ, ਸਵੇਰ ਦੇ 8:30 ਹੋਏ ਆ, ਗਰਦਾ ਹੁਣ ਤੇ ਹੀ ਚੱਲ ਪਿਆ।
ਹਾਂ,
ਇੰਨੀਆਂ ਪੱਕ ਗਈਆਂ ਕਣਕਾਂ।
ਹੁਣ ਤਾਂ
ਮੌਸਮ ਵਧੀਆ ਐਤਕੀ ਬਾਈ, ਕਿਉਂਕਿ ਸਮਾਂ ਵਧੀਆ ਐਤਕੀ।
ਹੂੰ। ਸਮਾਂ ਵਧੀਆ, ਸਾਰੀ ਸਮੇਂ ਦੀ ਗੱਲ ਆ।
ਡਰਾਬੇ ਬਥੇਰੇ ਦਿੱਤੇ ਰੱਬ ਨੇ, ਪਰ ਜੇ ਆਪਾਂ ਉਹ ਕਹੀਏ ਨੁਕਸਾਨ ਹਲੇ ਸਾਡੇ ਕੋਈ ਨਹੀਂ ਹੋਇਆ ਹੈਗਾ ਕਿ ਨਹੀਂ ਬਾਈ?
ਹੂੰ। ਹਾਂ। ਹੂੰ।
ਡਰਾਬੇ ਪਤਾ ਨਹੀਂ ਤਾਂ ਦਿੰਦਾ ਵੀ ਵੱਢ ਲਓ ਹੁਣ, ਬੂਟੇ ਬਾਟੇ ਵਾਲੇ ਪਾਣੀ ਮੰਗਦੇ ਆ।
ਹੋਰ ਕਿਆ। ਪਰ ਹਾਂ, ਪਰਸੋਂ ਦੇਖ ਲਓ ਚਾਰ ਪਾਸੇ ਤੇ ਬੱਦਲ ਆਇਆ।
ਖੜਕਾ ਬਾਈ ਬਹੁਤ ਹੁੰਦਾ, ਡਰ ਲੱਗਦਾ ਤਾਂ।
ਹੂੰ। ਆਮਨੇ ਬਿਜਲੀ ਪਤਾ ਨਹੀਂ ਕਿੱਦਾਂ ਲਸਕਦੀ, ਧਰਤੀ ਨੂੰ ਲੱਗ ਲੱਗ ਜਾਂਦੀ ਆ, ਦੇਖ ਲੈ ਹਨਾ।
ਸਹੀ ਗੱਲ ਆ ਬਾਈ।
ਡਰ ਲੱਗਦਾ ਬਾਈ।
ਲੈ ਭਾਈ ਆ ਪ੍ਰਧਾਨ ਵਾਲੀ ਸਾਈਡ ਵੀ ਦੇਖ ਲਓ ਤੁਸੀਂ, ਏਰੀਆ ਹੀ ਖਾਲੀ ਹੋ ਗਿਆ ਲਾਗ ਲਾਗ, ਆਹੀ ਰਹਿੰਦਾ ਤਾਂ ਇੱਕ ਹੈ।
ਮੈਂ ਹੀ ਰਹਿੰਦਾ ਤਾਂ ਹੁਣ। ਹੂੰ।
ਬਾਕੀ ਦੂਰ ਰਹਿ ਗਈ, ਨੇੜੇ ਨੇੜੇ ਵਾਲੀ ਸਾਰੀ ਵੱਢ ਹੋ ਗਈ ਬਾਈ।
ਹਾਂ, ਦੂਰ ਤਾਂ ਬੂਟੇ ਵਾਲੀ ਹੁਣ ਬਸ, ਉਹ ਨਿਬੜ ਗਿਆ ਸਾਰਾ ਕੰਮ।
ਕਮੈਨ ਨਾਲ ਨਿਬੜ ਗਿਆ।
ਹੂੰ।
ਚੀਨਾ ਬਾਈ ਮੋਟਰ ਪਕੜਾ ਏ, ਚੀਨੇ ਨੂੰ ਬੇਨਤੀ ਜੇ ਨਾ ਆਉਣਾ ਨਾਲ ਲਵੇ, ਕੋਈ ਚੱਕਰ ਨਹੀਂ ਹੈਗਾ ਉਰੇ।
ਕਿਆ
ਪ੍ਰਧਾਨ ਇਸ਼ਾਰਾ ਸਮਝਿਆ?
ਹੈ?
ਇਸ਼ਾਰਾ ਬੰਬੂ ਭਰ ਗਿਆ,
ਹਾਂ, ਭਰ ਗਿਆ ਬਾਈ।
ਹੌਰਨ ਵੱਜ ਗਿਆ ਬਾਈ, ਕਹਿੰਦਾ ਲਿਆਓ ਬੰਬੂ ਭਰ ਗਿਆ।
ਔਰ ਮੈਂ ਬਾਈ ਤਾਂ ਦੇਖ ਲਾ।
ਹੌਰਨ ਉਹ ਦੇਖਦਾ ਜਿੱਦਾਂ ਬਾਈ।
ਹੋਰ ਕਿਆ।
ਟੈਂਕ ਭਰ ਗਿਆ ਬਾਈ ਪਹਿਲਾਂ। ਹਾਂ
ਠੀਕ ਆ।
ਓਕੇ ਆ,
ਲੈ ਬਾਈ, ਘਰੇ ਢੋਲ ਭਰ ਲੈਣਾ, ਮੰਡੀ 'ਚ ਨਹੀਂ ਲਈ ਜਾਣੀ।
ਘਰੇ ਢੋਲ ਭਰ ਲੈਣਾ, ਮੰਡੀ ਚ ਨੀਲੀ ਜਾਣੀ, ਕਹਿੰਦਾ ਘਰੇ ਢੋਲ ਭਰ ਲੈਣਾ।
ਇਹ ਖਾਣੇ ਜੋਗੀ
ਨਾ ਨਾ ਠੀਕ ਹੈ, ਨਾਲੇ ਬਾਈ ਪੱਕੀ ਆ ਪੂਰੀ।
ਲੈ।
ਲੈ ਬਾਈ ਪ੍ਰਧਾਨ ਖੁਸ਼ ਆ ਪੂਰਾ, ਕਹਿੰਦਾ ਘਰੇ ਰੱਖਣੀ ਇਹ।
ਹਾਂ
ਪ੍ਰਧਾਨ ਜੇ ਲੇਟ ਬੀਜੀ ਆ ਖੁਸ਼ ਵੀ ਹੈ।
ਹਾਂ, ਪੂਰਾ ਖੁਸ਼ ਆ ਬਾਈ ਅੱਜ।
ਬਸ ਠੀਕ ਹੈ।
ਇਹ ਪਰੌਂਠੇ ਖਿਲਾਉਣੇ ਇਹਨਾਂ ਨੂੰ ਅੱਜ, ਗੰਢਾ ਨਹੀਂ ਬਣਾਉਣਾ, ਬਣਦੇ ਆ।
ਸਮੋਸੇ ਅੱਛਾ ਬਸ ਠੀਕ ਹੈ ਠੀਕ ਹੈ।
ਲੈ ਭਾਈ ਕਮੈਨ ਵਾਲੇ ਬਾਈ ਕਹਿੰਦਾ ਬੈਕ ਕਰ ਲੈ। ਹਾਂ ਬਾਈ ਉੱਪਰ ਚੜ ਗਿਆ, ਉੱਪਰ ਤੇ ਵੀ ਦੇਖ ਲਿਆ ਵਿਊ ਹੈ,
ਹਲਾਉਣੇ ਲੱਗਦੇ ਆ।
ਪ੍ਰਧਾਨ ਕਹਿੰਦਾ ਆਪਣੇ ਖੇਤ ਮਾ ਆਪੇ ਵੱਢਣੀ ਬਾਈ। ਪ੍ਰਧਾਨ ਬਾਈ ਅੱਜ ਹਟਦਾ ਨਹੀਂ ਹੈਗਾ, ਆਪਣੇ ਖੇਤ ਮਾ ਆਪੇ ਵੱਢਣ ਲੱਗਿਆ ਪਿਆ। ਕਹਿੰਦਾ ਚਾਰ ਕੁ ਘੇਰੇ ਮੈਂ ਵੀ ਦੇ ਕੇ ਦੇਖਣੇ ਆ। ਲਾਈਨਾਂ ਨੇ ਬਾਈ ਕਿਤੇ ਕਿਤੇ ਵਿੱਚ ਨੂੰ ਗੇਰੀ ਵੀ ਹੈ, ਤਾਂ ਕਰਕੇ ਦੇਖ ਕੇ ਵੱਢਣੀ ਪੈਂਦੀ ਹੈ, ਕਿਉਂਕਿ ਜੰਗਲੀ ਜਾਨਵਰ ਵੀ ਬਾਈ ਵਿੱਚ ਨੂੰ ਲੰਘਦੇ ਆ। ਲਓ ਜੀ ਬਾਈ ਦਾਣੇ ਪਾਉਣ ਲੱਗੇ, ਦੂਆ ਬੰਬੂ।
ਬਣ ਗਈ ਗੱਲਬਾਤ।
ਪ੍ਰਧਾਨ ਹੋਰ ਕਿੰਨੇ ਬੰਬੂ ਚਾਹੀਦੇ ਆ?
ਅੱਧਾ ਕੁ ਹੋਰ ਹੋ ਜਾਊਗਾ।
ਅੱਧਾ ਕੁ ਹੋਰ ਹੋ ਜਾਊਗਾ, ਸਰ ਜੂਗਾ ਫਿਰ।
ਹਾਂ, ਕਰ ਗਿਆ ਬਸ, ਬਹੁਤ ਆ।
ਬਹੁਤ ਹੈ।
ਟਰਾਲਾ ਬਾਈ ਬੜਾ ਏ, ਜੇ ਦੂਆ ਹੁੰਦਾ ਬਰਾਬਰ ਹੋ ਜਾਣਾ ਤਾਂ ਕਿ ਨਹੀਂ?
16 ਫੁੱਟਾ। ਹਾਂ, ਇਹੀ ਕਣਕ ਪਰ ਮੈਨੂੰ ਮਾਣਤਾ।
ਮਾਨਤਾ ਹੀ ਕਣਕ ਪਰ ਲੇਟ ਵਾਲੀ ਕੋ ਮਾਨਤਾ ਤੈਨੂੰ।
ਹੋਰ ਕਿਆ, ਦੇਖ ਲਾ।
ਪਰ ਦੱਸ ਦੇ ਘਟਤਾ ਨਹੀਂ ਹੈਗਾ।
ਠੀਕ ਆ।
ਪਤਾ ਨਾ ਉਦਾਂ ਇਹ ਦੋਹੇ ਬੰਬੂ ਫੁੱਲ ਭਰ ਕੇ ਪਏ ਆ।
ਹਾਂ
ਇਹ ਚੀਜ਼ ਪਤਾ ਵੀ ਲੱਗਦੀ ਟਰਾਲੇ 'ਚ ਪਈ ਵੀ ਦਾ ਕਿ ਨਹੀਂ।
ਹਾਂ ਹਾਂ ਹਾਂ
ਆ ਦੇਖ ਲਓ ਬਾਈ, ਦੋਹੇ ਬੰਬੂ ਭਰ ਕੇ ਪਏ ਆ, ਟਰਾਲੇ 'ਚ ਪਏ ਦਿਖਦੇ ਆ। ਲਓ ਜੀ ਬਾਈ, ਤਿੰਨ ਘੇਰੇ ਰਹਿ ਗਏ, ਅੱਧ ਤੋਂ ਜ਼ਿਆਦਾ ਚੱਕਤਾ ਖੇਤ। ਮਖੋਟਾ ਲਾਇਆ ਪਿਆ ਬਾਈ।
ਹਾਂ, ਫਿਰ ਤਾਂ ਬਹੁਤ ਵਧੀਆ,
ਬਾਈ ਚੀਜ਼ ਵਧੀਆ ਉਹ, ਅੱਖਾਂ ਤੇ ਮੌਜ।
ਬਹੁਤ ਵਧੀਆ ਚੀਜ਼ ਆ ਬਾਈ। ਹਾਂ, ਬਹੁਤ ਵਧੀਆ ਚੀਜ਼ ਆ ਬਾਈ।
ਤਾਰੇ ਤੇ ਪਤਾ ਲੱਗਦਾ ਬੰਦਾ ਕੌਣ ਦੇਖਦਾ ਵੀ ਹੈਗਾ ਕਿ ਨਹੀਂ,
ਹਾਂ, ਸਾਡੇ ਕੀ ਦੇਖਦਾ ਕਿ ਨਹੀਂ ਦੇਖਦਾ।
ਤਾਰੇ ਤੇ ਪਤਾ ਲੱਗਦਾ ਏ।
ਫਿਰ ਤਾਂ ਬਹੁਤ ਵਧੀਆ ਇੰਗਲੈਂਡ ਵਾਲੇ ਭੇਜਿਆ ਬਾਈ।
ਇੰਗਲੈਂਡ ਵਾਲੇ ਬਾਈ ਨੇ ਭੇਜੇ ਆ, ਚੀਜ਼ ਵਧੀਆ ਬਾਈ।
ਹਾਂ, ਚੀਜ਼ ਵਧੀਆ।
ਭੇਜੇ ਤਿੰਨ ਚਾਰ ਆ, ਹੁਣ ਆਏ ਨਹੀਂ ਪਤਾ ਕਿਹਦੇ ਕਿਹਦੇ ਕੋਲ ਗਏ। ਇਸ ਤਾਂ ਜਿਹੜਾ ਦੇਖਿਆ ਪਹਿਲਾਂ ਬਹੁਤ ਵਧੀਆ ਬਾਈ।
ਹਾਂ, ਨਹੀਂ ਬਹੁਤ ਵਧੀਆ ਸਿਸਟਮ ਆ, ਐਵੇਂ ਕਹੀਏ।
ਵੈਸੇ ਚਾਹੀਦਾ ਇੱਕ ਨਾ ਮਸ਼ੀਨ ਵਾਲਿਆਂ ਨੂੰ, ਨਾਲੇ ਬਹੁਤਾ ਮਹਿੰਗਾ ਪ੍ਰੋਜੈਕਟ ਵੀ ਨਹੀਂ ਹੋਣਾ ਪ੍ਰਧਾਨ ਇਹ।
ਜ਼ਰੂਰੀ ਬਾਈ। ਹਾਂ,
ਜੇ ਜਿੰਨੇ ਵੀ ਮਸ਼ੀਨ ਵਾਲੇ ਇੱਕ ਇੱਕ ਲੈ ਲਵੇ, ਅੱਖਾਂ ਦਾ ਬਚਾਓ ਆ।
ਹੋਰ ਕਿਆ ਤਕਨੀਕ ਬਣਾ। ਉਹ ਚੀਨੇ ਦੇ ਅੱਖ 'ਚ ਟੱਕਾ ਹੀ ਵੱਜਿਆ ਪਿਆ, ਉਹ ਉਹਦਾ ਕਸਰਾ ਪੈ ਗਿਆ ਅੱਖ 'ਚ, ਤਾਂ ਹੀ ਪਿਆ ਉਹ।
ਅੱਛਾ। ਹੂੰ ਹੂੰ ਜੇ ਹੈ ਨਹੀਂ ਤਾਂ ਹੁਣ ਲਾਉਂਦਾ ਉਹ।
ਹਾਂ ਹਾਂ ਹਾਂ, ਲਾਊਗਾ।
ਪਰ ਧਾਨਾਂ ਦਾ ਭਰਿਆ ਵਗੈਰਾ, ਧਾਨਾਂ ਦਾ ਭਰ ਗਿਆ ਤੇ ਟਰਾਲਾ ਪੂਰਾ
ਹੈਂ, ਪਤਾ ਨਹੀਂ, ਯਾਦ ਨਹੀਂ ਮੈਨੂੰ।
ਜ਼ਿਆਦਾ ਯਾਰ, ਜਾ ਉੱਥੇ ਖੜਾ ਧਾਨਾਂ ਦਾ ਭਰਿਆ ਪਿਆ ਪੂਰਾ, ਆਹੀ ਤਾਂ 16 ਫੁੱਟ।
ਹਾਂ,
ਹਾਂ ਲਓ ਜੀ, ਕਹਿੰਦਾ ਚੀਨਾ ਖੋ ਗਿਆ।
ਕਿੰਨਾ ਹੋ ਗਿਆ ਭਾਈ।
ਹੌਰਨ ਲਗਾਤਾਰ ਮਾਰਦਾ ਡਰਾਈਵਰ, ਚੀਨਾ ਪਤਾ ਨੀ ਕਿੱਧਰ ਲੰਘ ਗਿਆ।
ਆਪਣੇ ਸਾਫ ਬਹੁਤ ਆ।
ਹਾਂ ਕਣਕ ਬਾਈ ਸੁੱਕੀ ਵੱਢ ਹੋਈ ਨਾ ਤਾਂ ਸਾਫ ਹੈ।
ਹੂੰ, ਅੱਜ ਬਹੁਤ ਸਾਫ ਆ। ਹੂੰ,
ਆ ਗਿਆ ਆ ਗਿਆ, ਉਹ ਦੇਖੋ ਜੀ।
ਨੱਚਦਾ ਡਰਾਈਵਰ ਅੱਜ।
ਨਰਮ ਤਾਂ ਨਹੀਂ ਇਹ? ਇੰਨਾ ਡਰ ਲੱਗਦਾ ਬਾਈ।
ਬਾਹਰ ਨਾ ਗਿਰੇ
ਆਹੋ
ਮੰਨਣਾ।
ਹਾਂ ਬਾਈ।
ਠੀਕ ਆ।
ਡਰਾਈਵਰ।
ਇਹ ਜਿਹੜਾ ਡੈਕ ਨਹੀਂ ਕਹਿੰਦਾ ਬੰਦ ਹੁੰਦਾ, ਇਹਦੀਆਂ ਤਾਰਾਂ ਡਾਇਰੈਕਟ ਕਰੀਆਂ ਵੀਆਂ।
ਓ ਡਰਾਈਵਰ, ਪ੍ਰਧਾਨ ਦੀ ਸੁਣ ਲੈ ਇੱਧਰ।
ਹੁਣ ਇੱਕ ਤੈਨੂੰ ਰੋਟੀ, ਇੱਕ ਇਹਨੂੰ ਮੁੰਡੇ ਨੂੰ ਠੰਡਾ ਦੇ ਕੇ ਜਾਣਾ।
ਠੰਡਾ ਦੇ ਕੇ ਜਾਣਾ।
ਵੱਡੀ ਬਹੁਤ।
ਭਰੋਸਾ ਮੈਂ ਜਮਾ ਹੀ ਨਹੀਂ ਕਰਦਾ ਹੈਗਾ।
ਮੇਰੇ ਵਰ।
ਇਹਦੇ ਪਰ ਤਾਂ ਮੈਂ ਨਹੀਂ ਕਰਦਾ, ਮੈਂ ਕਿੱਥੇ ਮਰ ਜਾਵਾਂ।
ਉਹ ਚੀਲੇ, ਤੈਨੂੰ ਇੰਨੇ ਹੋਰਨ ਮਾਰੇ, ਕਿੱਥੇ ਖੋ ਗਿਆ ਤਾ?
ਆ ਚੀਨੇ ਨੂੰ ਕੱਲ ਮਸ਼ੀਨ ਫੜਾ ਤੇ ਉਹ ਹੱਥ ਖੜਾ ਕਰਕੇ ਬਹਿ ਗਿਆ ਆਪਣੀ।
ਅੱਛਾ, ਚੀਨੇ ਰਖਾਈ ਦਾ ਕਿਆ ਹੋ ਗਿਆ ਉਰੇ ਹੀ ਮੜੇ?
ਐਨਕਾਂ ਲਾ ਲਾ ਬਾਈ, ਐਨਕ ਲਾ ਲਾ।
ਨਹੀਂ, ਡੱਕਾ ਪੈ ਗਿਆ,
ਧੱਕਾ ਕਾਹਨੂੰ ਪਾ ਲਿਆ?
ਕਚਰਾ ਪੈ ਗਿਆ।
ਕਚਰਾ ਪੈ ਕੇ ਨੇ ਮਲ ਲਿਆ ਮੇਰੇ ਹਿਸਾਬ ਕਰਦਾ ਹੈ।
ਅੱਛਾ, ਉਹ ਮਾਰ ਲਿਆ ਬਾਈ ਉਹ ਵਿੱਚੇ ਅੱਖ ਦੇ।
ਜਾ ਦਵਾ ਦਵਾ ਲੈ ਮਾ ਜਾ।
ਤੇ ਚੱਲ।
ਚੱਲ।
ਉਹ ਵੱਢਣੀ ਨੀਚੇ, ਉਹ ਟਰੈਕਟਰ ਨਹੀਂ ਖੜਾ।
ਕਿੱਥੇ ਆ ਇਹ? ਮੈਨੂੰ ਦੇਖਦਾ ਤਾਂ ਨਹੀਂ ਟਰੈਕਟਰ ਦਾ।
ਪ੍ਰਧਾਨ, ਠੀਕ ਰਿਹਾ ਕੰਮ?
ਬਹੁਤ ਵਧੀਆ ਰਿਹਾ।
ਹਾਂ, ਹੈਗਾ ਤਾਂ ਮਾਣ ਇਹਨੇ ਇੱਕ ਤਾਂ।
ਹਾਂ, ਹਲੇ ਤੂੰ ਮੇਰਾ ਦਿਲ ਤੋੜੀ ਗਿਆ।
ਹਾਂ,
2 ਕੁਆਂਟਲ ਹੀ ਤੋਂ ਥੱਲੇ ਤੇ ਵੀ ਨਿਕਲਣੀ ਆ।
ਠੀਕ ਹੈ ਬਾਈ, ਝਾੜ ਪ੍ਰਧਾਨ ਦਾ 2.5-3 ਬੰਬੂ ਹੋ ਗਏ, ਕਿਉਂਕਿ ਟਰਾਲਾ ਬੜਾ ਬਾਈ, ਇਹ ਚ ਤੁਹਾਨੂੰ ਸ਼ੋਅ ਨਹੀਂ ਹੋਣੇ ਦਾਣੇ।
ਹਾਂ। ਹਾਂ, ਹਾਂ,
ਠੀਕ ਰਿਹਾ, ਜਿੰਨੀ ਲੇਟ ਬੀਜੀ ਉਹ ਹਿਸਾਬ ਨਾਲ ਠੀਕ ਹੈ ਕਿ ਨਹੀਂ?
ਹਾਂ, ਨਾ ਨਾ, ਬਹੁਤ ਵਧੀਆ ਮਨੇ ਅਗੇਤੇ ਨੂੰ ਵੀ ਕਿਸੇ ਨੂੰ ਕੱਟੂਗੀ ਵਧੀਆ ਨੂੰ।
ਹੈ ਝਾੜ
657 ਬੀਜ ਆ।
657। ਮੰਡੀ ਬਾਈ ਗੇਰੇ ਹੁਣ।
ਹਾਂ, ਆਪਣੇ ਇੱਕ ਹੋਰ ਆ, ਹਲੇ 2 ਕੁਆਂਟਲ ਥੱਲੇ ਤੇ ਵੀ ਨਿਕਲੂ ਕੁਆਂਟਲ।
ਹਾਂ ਜੀ। ਅੱਛਾ।
ਨੀਲ ਗੋਂ ਨੇ ਆਦੇ ਕਿੰਨੀ ਸਿੱਟੀ ਵੀ ਆ। ਕਹਿੰਦਾ ਤਾਂ ਹੈਗਾ ਤਾਂ ਮੈਂ ਚੱਕ ਦਿੰਦਾ ਇਹ ਜਿਹੜੀ ਗਿਰੀ ਵੀ ਆ।
ਹਾਂ,
ਮੈਂ ਕਿਹਾ ਨਹੀਂ, ਬੀਜ ਰੱਖਣਾ ਅਗਲੇ, ਤੂੜੀ ਵਾਲੀ ਕਰ ਦੂਗੀ।
ਤੂੜੀ ਵਾਲੀ ਕਰ ਦੂਗੀ। ਅੱਛਾ, ਬੀਜ ਰੱਖਣਾ ਗਾਹਾਂ ਵਾਸਤੇ।
ਠੀਕ ਨੀ? ਹਾਂ,
ਹਾਂ ਠੀਕ ਆ, ਰੱਖ ਲੈ ਬਾਈ।
ਜੈਲੇ ਨੂੰ ਪੁੱਛੂੰਗਾ ਵੀ ਜੈਲੇ ਦੇ ਕਿੰਨਾ ਨਿਕਲਿਆ, ਜੈਲੇ ਨੂੰ ਵੀ ਇਹੀ ਦੱਸਾਂ ਮੈਂ।
ਨਾ ਨਾ ਠੀਕ ਹੈ। ਬਾਕੀ ਭਾਈ ਹੁਣ ਤੂੜੀ ਪਰ ਡਿਪੈਂਡ ਆ, ਦੇਖਦੇ ਘਰ ਬਣਦੀ ਆ। ਚੱਲੀਏ ਫਿਰ ਆਪਾਂ ਹੁਣ।
ਹਾਂ, ਤੂੜੀ ਤਾਂ 4 ਦਿਨ 5 ਦਿਨ ਬਾਅਦ ਬਣਾਉਣੀ ਆ, ਜਿਹੜੀ ਤੱਗੀ ਗਿਰੀ ਵੀ ਨਰਮ ਆ।
ਅੱਛਾ, ਚੱਲ ਨਾ ਨਾ, ਸੁੱਕ ਜੂਗੀ ਹੁਣ, ਸੁੱਕ ਜੂਗੀ।
ਠੀਕ ਨੀ? ਹਾਂ, ਆਹ ਚੱਕਰ ਆ ਭਾਈ।
ਚੱਲ ਬਾਈ ਮਾਰ ਸਾਲ ਫਿਰ।
ਘਰੇ ਲੱਗ ਜਾਣੇ ਪੈਸੇ ਜਿਹੜੇ ਲੱਗਣੇ ਆ, ਫਿਰ ਦੱਲੀ ਲੈਣ ਕੱਲ ਤੇ ਨਹੀਂ।